ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਮਾਸਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ। ਅੱਜ ਟੋਟਲ ਤੁਹਾਨੂੰ ਅੱਠ ਪਸ਼ੂ ਦਿਖਾਉਣੇ ਆ, ਬਹੁਤ ਹੀ ਸੋਹਣੇ ਸੁਨੱਖੇ ਵੱਡੀਆਂ ਮੱਝਾਂ ਦਿਖਾਉਣੀਆਂ ਤੁਹਾਨੂੰ। ਤਿੰਨ ਮੱਝਾਂ ਤੇ ਚਾਰ ਵਹਿੜਾਂ ਦਿਖਾਵਾਂਗੇ ਜੀ, ਜਿਨ੍ਹਾਂ ਵਿੱਚ ਦੋ ਵਹਿੜਾਂ ਗੱਭਣਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਤੇ ਮੱਝਾਂ ਤਿੰਨੇ ਸੂਈਆਂ ਸਵਾਈਆਂ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਵੀ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਤੇ ਬਾਕੀ ਇੱਕ ਬੇਨਤੀ ਹੋਰ ਆ ਵੀ ਆਪਾਂ ਸ਼ਨੀਵਾਰ, ਐਤਵਾਰ ਤੇ ਸੋਮਵਾਰ ਦੀ ਆਪਣੀ ਛੁੱਟੀ ਆ ਤੇ ਮੰਗਲਵਾਰ ਵੀਡੀਓ ਬਣਾਵਾਂਗੇ। ਬਾਕੀ ਕਿਸੇ ਭੈਣ ਭਰਾ ਨੇ ਵੀਡੀਓ ਬਣਾਉਣੀ ਹੋਈ ਫੋਨ ਜ਼ਰੂਰ ਕਰ ਲਿਓ ਤੇ ਮੰਗਲਵਾਰ ਵੀਡੀਓ ਬਣਾਵਾਂਗੇ, ਕੱਲ੍ਹ ਦਾ ਦਿਨ ਆ। ਜਿਹਨੇ ਜਿਹਨੇ ਬਣਾਉਣੀ ਹੋਈ ਫੋਨ ਕਰ ਲਿਓ ਤੇ ਆਪਾਂ ਕੱਲ੍ਹ ਬਣਾਵਾਂਗੇ। ਤੇ ਬਾਕੀ ਦੀ ਜਾਣਕਾਰੀ ਪਸ਼ੂਆਂ ਦੀ ਵੀਰ ਕੋਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ ਵੀਰ ਜੀ, ਵਧੀਆ। ਇਹ Bhinder dairy farm ਵੇਖਣ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ। ਜੀ, ਤੇ ਅੱਜ ਫਿਰ ਕਿੰਨੀਆਂ?
ਆਪਣੇ ਤਾਂ ਹੈਗੀਆਂ ਚਾਰ ਗਾਵਾਂ, ਤਿੰਨ ਮਈਆਂ ਜੀ।
ਠੀਕ ਆ।
ਹਾਂਜੀ, ਦੋ ਗਾਵਾਂ ਗੱਭਣਾਂ ਤੇ ਦੋ ਹੀ ਸੂਈਆਂ ਵੀ, ਤੇ ਮਈਆਂ ਤਿੰਨੇ ਸੂਈਆਂ ਜੀ।
ਠੀਕ ਠੀਕ ਆ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀ, ਪਿੰਡ ਕਮਾਸਕੇ ਜੀ।
ਠੀਕ ਆ।
ਫੋਨ ਨੰਬਰ ਨੜਿੰਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌ ਜੀ।
ਠੀਕ ਆ ਜੀ, ਠੀਕ ਆ। ਤੇ ਪਹਿਲਾ ਮਾਲ ਘੱਲਤਾ ਇਸ ਟਾਈਮ?
ਉਹ ਸਾਰਾ ਵੀਰ ਜੀ ਵੇਖਿਆ, ਮਾਲ ਸਾਰਾ ਵੇਖ ਗਿਆ।
ਦੂਰੋਂ ਦੂਰੋਂ ਆਏ ਭੈਣ ਭਰਾ ਦੇ ਫੋਨ?
ਨਹੀਂ, ਦੂਰੋਂ ਦੂਰੋਂ ਹੀ ਫੋਨ ਤਾਂ ਅਜੇ ਤੱਕ ਵੀਰ ਜੀ ਆਈ ਜਾਂਦੇ ਯਾਰ, ਕਿ ਥੋੜਾ ਵੀਡੀਓ ਸਾਡੇ ਤੋਂ ਲੇਟ ਪਈ ਸੀ।
ਠੀਕ ਹੈ, ਠੀਕ ਹੈ
ਹਾਂਜੀ ਵੀ ਕਣਕ ਕੁਣਕ ਅਸੀਂ ਫਿਰ ਕੰਮ ਕੁਮ ਨੂੰ ਲੱਗੇ ਚੱਕਰ ਆ ਇਹ। ਫੋਨ ਤਾਂ ਅਜੇ ਤੱਕ ਵੀ ਤੁਰੇ ਆਉਂਦੇ ਰੋਜ਼, ਦੋ ਚਾਰ ਚਾਰ ਵੈਸੇ ਆਈ ਜਾਂਦੇ ਨੇ ਤੇ।
ਜੀ ਜੀ ਜੀ। ਕਣਕ ਵੀ ਚੱਲੀ ਜਾਂਦਾ, ਝੋਨਾ ਵੀ ਨਾਲ ਚੱਲੀ ਜਾਂਦਾ, ਕੋਈ ਵੱਢ ਭਰਨ ਡਿਆ, ਕੋਈ ਝੋਨਾ ਵੱਢਣ ਡਿਆ।
ਹਾਂਜੀ ਹਾਂਜੀ। ਆਹ ਤਾਂ ਹੁਣ ਮੈਂ ਵੀਡੀਓ ਲੇਟ ਹੁੰਦੀ, ਫਿਰ ਕੋਈ ਭੈਣ ਭਰਾ ਵੀ ਕੋਈ ਛੇਤੀ ਕਹਿੰਦਾ ਯਾਰ ਕਿ ਵੀਡੀਓ ਵੀ ਬਿਲਕੁਲ ਜਾਇਜ਼ ਕਰਕੇ ਪਾਉਣੀ, ਜਿਹੜਾ ਮਾਲ ਭੱਜਾ ਜਾਵੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਤੋਂ ਕਰ ਲਈਏ ਜੀ।
ਤੇ ਸ਼ੁਰੂਆਤ ਕਰੀਏ ਹਨਾ ਪਹਿਲੇ ਨੰਬਰ ਵਾਲੀ ਤੋਂ। ਇਹਦਾ ਸੂਆ ਕਿੰਨਵਾਂ ਜੀ?
ਇਹਦੇ ਸੂਏ ਵਿੱਚ ਤੀਜੇ ਸੂਣਾ ਏ।
ਤੀਜੇ।
ਆਪਾਂ ਮੰਨ ਕਿੱਕੇ ਵੀਰ ਤੋਂ ਪੰਜੇ ਗਾਵਾਂ ਲਈਆਂ, ਉਹ ਵੀ ਦਿਖਾ ਦਾਂਗਾ ਫਸਲ ਮਗਰੋਂ। ਇਹ ਦੋ ਦਿਨ ਦੀ ਗਾਂ ਪੰਜੀ ਛੱਬੀ ਕਿਲੋ, ਜਿਹੜੇ ਪੰਜ ਸੱਤ ਦਿਨ ਜਿਹੜੀ ਗੱਲ ਖੜਦੀ ਹੈ।
ਠੀਕ ਆ। ਕੱਦ ਕਾਠ ਪੂਰਾ ਵੱਡਾ ਵਾ ਤੇ ਸੂਆ ਤੀਜਾ ਹਨਾ, ਤੇ ਦਿਨ ਕਿੰਨੇ ਕੁ ਲੈ ਜੂਗੀ?
ਕੱਦ ਕਾਠ ਚ ਹਾਂਜੀ ਪੂਰਾ ਜੀ। ਸੂਏ ਤੀਜੇ ਸੂਣਾ ਜੀ। ਦੇਣ ਵਾਲੇ ਹਫਤਾ ਦਸ ਦਿਨ ਨੇ ਲੈ ਹੀ ਜਾਣੇ ਜਿਹੜੀ ਗੱਲ ਤੋਰ
ਤੋਰੀ ਹੈ ਜੀ ਇਹਨੂੰ। ਬਾਕੀ ਕੱਦ ਤੁਹਾਨੂੰ ਦਿਖਾਉਂਦੇ ਆ, ਪੂਰੇ ਵੱਡੇ ਕੱਦ ਦੀ ਮਾਲਕ ਆ, ਸੋਹਣੀ ਸੁਨੱਖੀ ਪੂਰੀ ਆ।
ਇਧਰ
ਆਹ ਵੇਖੋ ਜੀ, ਆਹ ਜਿਹੜਾ ਪ੍ਰਿੰਟ ਵਾ। ਬਾਕੀ ਇਦਾਂ ਦੀਆਂ ਵਹਿੜਾਂ ਜਿਹੜਾ ਦੁੱਧ ਚੰਗਾ ਦਿੰਦੀਆਂ।
ਇੱਧਰ ਦੱਸ ਪਰ ਤੁਸੀਂ ਇਹਨੂੰ ਕਰ ਲਓ ਪਹਿਲਾਂ।
ਆਉਂਦੀ ਘੁਮਾ ਲਓ ਵੀਰ ਜੀ ਬਾਹਰ, ਉਧਰ ਦੀ ਕੱਢੋ, ਉਧਰ ਦੀ ਕੱਢੋ ਜੀ।
ਉਹ ਵੀ ਕੱਢ ਦੇ।
ਆਹ ਵੇਖੋ ਜੀ, ਕੱਦ ਚੈੱਕ ਕਰੋ। ਆ ਜਾਓ, ਸੂਏ ਤੀਜੇ ਸੂਣਾ ਇਹਨੇ। ਬੇਲ ਦੀ ਵੀ ਕਾਫੀ ਲੰਮੀ ਆ, ਕੱਦ ਪੂਰਾ ਵੱਡਾ। ਥਣ ਵੀ ਤੁਹਾਨੂੰ ਲਾਗੋਂ ਤੋਂ ਦਿਖਾਵਾਂਗੇ ਵੀ ਸੋਹਣੇ ਸੁਨੱਖੇ ਆ ਇਹਦੇ। ਆਹ ਵੇਖੋ ਜੀ, ਜਾਣ
ਗਾਂ ਵਿੱਚ ਉਹਦੀ ਕੱਚੀ, ਬਸ ਹਫ਼ਤਾ ਦਸ ਦਿਨ ਲੈ ਜੂਗੀ, ਬਾਕੀ ਦੁੱਧ ਦਿੰਦੀ ਪੰਜ ਛੇ। ਰੁੱਤ ਗਾਂ ਚੰਗੀ ਗੱਲ ਆ,
ਜੀ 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 ਜੀ। ਬਾਕੀ ਠੰਡ ਨੂੰ ਵੈੜਾਂ ਜਿੰਨੀਆਂ ਵੀ ਆ ਕੋਈ ਵੀ ਆ ਮੰਨਦੀਆਂ ਵਾ ਇਹ।
ਰੁੱਤ ਨਾਲ ਦੁੱਧ ਨਾਲ ਜਿਹੜੀ ਗੱਲ। ਹਾਂਜੀ ਹਾਂਜੀ, ਨਾਲੇ ਗਾਂ ਪੱਠਾ ਦੱਥਾ ਕਈ ਚੀਜ਼ਾਂ ਚੱਲ ਪੈਂਦੀਆਂ ਜਿਹੜੀ ਗੱਲ।
ਜੀ ਜੀ ਜੀ। ਆਜੋ ਮੋੜ ਲਓ ਵੀਰ ਜੀ,
ਹੋਰ
ਮੋੜ ਲਓ, ਆਜੋ। ਬਾਕੀ ਸੋਹਣੀ ਸੁਨੱਖੀ ਪੂਰੀ ਆ, ਵੇਖੋ, ਕਰੋ ਚੈੱਕ, ਦਰਸ਼ਨ ਕਰੋ ਵੈੜ ਦੇ। ਕੋਈ ਵੈੜ ਮੰਨ ਲੇ, ਕੋਈ ਗਾਂ ਮੰਨ ਲੇ, ਆਪਣੀ ਸਮਝ ਕਰੇ ਹਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਆਪਣੀ ਸਮਝ ਕਰਕੇ ਸਮਝ ਕਰ।
ਐ ਕੱਦ ਵਜਨ ਵਾਲੀ ਹੈ।
ਕੱਦ ਚੰਗਾ ਵੱਡਾ ਵਾ, ਕਰੋ ਚੈੱਕ। ਬਾਕੀ ਥਣ ਚਾਰੇ ਇੱਕੋ ਜਿਹੇ ਆ ਜੀ ਇਹਦੇ।
ਥਾਣ ਕੋਈ ਚੱਕਰ ਨਹੀਂ, ਚਵਾਈ ਚੋਈ ਬੜੀ ਚੰਗੀ, ਚਲੋ ਪਾਸ ਕਰਕੇ ਲਈ ਆ, ਲਾਗੋ ਲਈ ਤੁਹਾਨੂੰ ਪਤਾ ਲਾਗੇ ਬਣਾ ਡੰਗਰ ਨਹੀਂ ਮਾੜਾ ਦਿੰਦਾ ਕੋਈ ਵੀ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਤੇ ਠੰਡੀ ਠੰਡੀ ਵਿੱਚ ਠੰਡੀ ਤਾਂ ਰਵੇ, ਨਸਲ ਵਾਲੀ ਆ ਕਿਹੜੀ ਦੂਜੀ ਆ।
ਬਾਕੀ ਠੰਡੀ ਧੀਰੀ ਵੀਰ ਜੀ, ਨਸਲ ਵਾਲੀ, ਨਸਲ ਵਾਲੀ।
ਹਾਂਜੀ ਹਾਂਜੀ, ਨਾ ਵੱਡਾ ਨਾ ਛੋਟਾ, ਬੜਾ ਵਧੀਆ ਥਾਣ ਆ।
ਬਾਕੀ ਥਣ ਬੜਾ ਚੰਗਾ ਲੱਗਾ ਵਾ ਇਹਨੂੰ। ਆ ਵੇਖੋ ਥਣ, ਥਣ ਦੀ ਕੁਆਲਿਟੀ ਚੈੱਕ ਕਰੋ, ਸੋਹਣਾ ਵਾ ਜੀ ਥਣ ਜੀ।
ਹਾਂਜੀ,
ਤੇ ਕਿੰਨਾ ਕਰਨਾ ਮੁੱਲ ਜੀ ਇਹਦਾ,
ਗਾਂ ਦੇ ਵਿੱਚ ਪੈਂਹਠ ਹਜ਼ਾਰ ਦੀ ਸੱਠ ਹਜ਼ਾਰ ਦੇ ਦਾਂਗੇ,
ਤੇ ਮਾਣ ਤਾਣ ਕਿੰਨਾ ਕਰ ਦੋਗੇ?
ਹੋਰ ਹਜ਼ਾਰ ਛੱਡ ਦਾਂਗੇ। ਦੱਸੋ ਕਹਿੰਦੇ ਕਰਾ ਲਓ ਮਾਨਤਾ ਉਹ ਤਾਂ ਕਰਾ ਲਓ।
ਭਾਜੀ ਕੋ ਕਰਾਉਣਾ ਪਊ ਲੱਗਦਾ। ਦੱਸੋ ਫੇ,
ਸਤਵੰਜਾ ਹਜ਼ਾਰ ਦੀ ਦੇ ਦਾਂਗੇ ਸ਼ਾਹ।
ਉਹ ਚੋਂ ਛੋੜ ਹੋ ਜੂਗੀ?
ਹੋ ਜੂਗੀ, ਹੋ ਜੂਗੀ।
ਬਾਕੀ ਫੋਨ ਲਾ ਲੇ ਕੋਈ।
ਫੋਨ ਜ਼ਰੂਰ ਲਾਵੇ ਵੀ।
ਫੋਨ ਲਾ ਲੈ, ਪਰ ਗਾਂ ਬਹੁਤੀ ਚੰਗੀ ਜੋ।
ਪਚਵੰਜਾ ਹਜ਼ਾਰ ਦੀ ਆ ਦੇ ਦਾਂ, ਗੱਲ ਨਹੀਂ ਕੋਈ ਆ ਵੀ ਕੰਮ
ਲਓ ਜੀ, ਆਹ ਵੇਖੋ
ਹਾਂ
ਦੌੜੇ ਜਿਹੜੀ ਗੱਲ ਹੈ।
ਦਲੇਰੀਆਂ ਵੇਖੋ ਤੁਸੀਂ,
ਹਾਂ, ਵੇਚਣ ਵਾਲਾ ਕੰਮ ਕਰਨਾ,
ਬਿਲਕੁਲ ਜਰੇ ਵੇਚਣਾ
ਐ ਕਿ ਦੇਣ ਵਾਲੀ ਗੱਲ ਕਰਤੀ ਹੁਣ।
ਦੇਣ ਵਾਲੀ, ਦੇਣ ਵਾਲੀ।
ਆ ਗਾਂ ਬਸ। ਹਾਂਜੀ, ਆ ਸਾਹਮਣੇ ਦਾ ਗਾਂ ਸੱਤਰ ਪਝੱਤਰ
ਬਾਕੀ ਸਾਂਭ ਲੈ ਕੋਈ ਭੈਣ ਭਰਾ।
ਫਿਰ ਰੰਗ ਰੰਗ
ਹਜ਼ਾਰ ਦੀ ਆ ਵੀਰ ਜੀ, ਵੱਡੀ ਗਾਂ ਕਿਹੜਾ ਦੇ
ਹਾਂਜੀ ਹਾਂਜੀ ਹਾਂਜੀ।
ਚਿੱਟਾ ਸਾਰੇ ਕੰਮ ਹੀ ਚੰਗੇ।
ਦੂ ਅਜੇ ਗੱਲ।
ਦੁੱਧ ਚੰਗਾ ਚਵਾਈ ਜਾਣਾ ਇਹਨੇ।
ਰੰਗ ਫੋੜੋ ਵਾਲੀ ਆ।
ਜੀ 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 ਜੀ।
ਆ ਵੀ ਦੂਜੇ ਸੂਏ ਵੈੜ ਆ ਜੀ, ਇਹਨੇ ਪਹਿਲਾਂ ਦੁੱਧ ਭਰਿਆ ਤੇਰਾਂ ਚੌਦਾਂ ਲੀਟਰ ਜੀ, ਔਰ ਦੂਜੇ ਨੇ ਸੂਣਾ ਜੀ।
ਦੂਜੇ ਸੂਏ। ਠੀਕ ਠੀਕ ਆ।
ਖੋਲ ਦੇ ਵੀ
ਆ ਵੇਖੋ ਜੀ, ਇਹ ਜਰਸੀ ਚ ਆ ਜਾਂਦੀ ਆ।
ਹਾਂਜੀ,
ਜਰਸੀ ਕਰਾਓ ਜੀ, ਆ ਜਾਂਦੀ ਹੈ ਜੀ।
ਇਹ ਕਿੰਨਵਾਂ ਸੂਆ?
ਹਾਂਜੀ, ਨਾ ਦੂਜੇ ਸੂਏ ਜੀ, ਥੋੜੀ ਸਾਂਭੀ ਘੱਟ ਆ ਦੂਜੇ ਸੂਏ ਜੀ।
ਤੀਜਾ? ਦੂਜਾ ਸੂਆ। ਠੀਕ ਆ।
ਇਹਨੇ ਵੀ ਦਿਨ ਹਫ਼ਤਾ ਕੁ ਲੈ ਜਾਣਾ, ਬਾਕੀ ਸਾਂਭੀ ਜਾਵੇ ਜਿੱਦਾਂ ਕੋਈ ਜਾ ਕੇ ਦੋ ਚਾਰ ਘਿਓ ਚੱਲ ਫਿਰ ਹੋਰ ਡੰਗਰ ਦਾ ਹੋਰ ਦੀ ਹੋਰ ਹੋ ਜਾਂਦਾ ਵੀ। ਬਾਕੀ ਆਪਾਂ ਜਾਇਜ਼ ਕਰਕੇ ਦੇ ਦਾਂਗੇ ਜਿਹੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਕੱਦ ਕਾਠ ਵਾਲੀ ਆ ਵੀ।
ਜੀ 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 ਜੀ। ਆ ਵੇਖੋ ਜੀ, ਥਣ ਇਹਦਾ ਵੀ ਸੋਹਣਾ ਲੱਗਾ ਵਾ, ਕੱਦ ਕਾਠ ਇਹਦਾ ਵੀ ਚੰਗਾ ਜੀ। ਆ ਵੇਖੋ, ਕਰੋ ਚੈੱਕ। ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀ ਤੇਰਾਂ ਚੌਦਾਂ ਲੀਟਰ ਤਾਂ ਪਹਿਲਾਂ ਥੱਲੇ ਚੋਂਦੇ ਰਹੇ ਆ, ਤੇ ਦੂਜੇ ਨੇ ਸੂਣਾ ਜੋ ਵੀ।
ਠੀਕ। ਆ ਜਾਓ ਵੀਰ ਜੀ, ਮੋੜ ਲਿਆਓ।
ਬਾਕੀ ਪੰਦਰਾਂ ਦੇ ਸਕਦੇ, ਤੇਰਾਂ ਚੌਦਾਂ ਦੁੱਧ ਦਈ ਜਾਊ, ਕਹਿੰਦਾ ਪਾਵੇ ਇਹਨਾਂ ਦੁੱਧ ਕਰਮ ਵਾਲੀ ਦੇਈ ਜਾਊ।
ਬਾਕੀ ਸਾਰਾ ਸਿਆਲ ਹੀ ਦੁੱਧ ਦੇਣਾ ਹੈਗੇ ਇਹਨੇ।
ਭਾਰ ਹੁਣ ਦੁੱਧ ਵਾਲੀ ਆ।
ਹਾਂਜੀ ਹਾਂਜੀ। ਆ ਵੇਖੋ, ਕਰੋ ਚੈੱਕ। ਆ ਜਾਓ। ਆ ਵੇਖੋ ਜੀ, ਬਾਕੀ ਆ ਵੀ ਵੈੜ ਚੰਗੀ ਆ। ਤਾਂ ਦਿਨ ਕਿੰਨੇ ਕੁ ਲੈ ਜਾਊ ਵੀਰ ਜੀ ਇਹ?
ਦਿਨ ਵਿੱਚ ਨੇ ਹਫ਼ਤਾ ਕੁ ਲੈ ਹੀ ਜਾਣਾ ਜੋ ਵੀ।
ਹਫਤਾ ਇੱਕ ਲੈ ਜੂਗੀ।
ਹਾਂਜੀ, ਹਫ਼ਤਾ ਲੈ ਜਾਊ ਜੀ।
ਤੇ ਬਾਕੀ ਇਹ ਵੀ ਠੰਡੀ ਧੀਰੀ ਆ।
ਠੰਡੀ ਠੰਡੀ ਵਿੱਚ ਠੰਡੀ ਆ,
ਪੋਲੀ ਪੋਲੀ ਪੋਲੀ।
ਆ ਵੇਖੋ ਜੀ, ਇਹ ਵੀ ਠੰਡੀ ਧੀਰੀ ਇਹ ਵੀ।
ਠੰਡੀ ਧੀਰੀ, ਕੋਈ ਚੱਕਰ ਕੋਈ ਨਹੀਂ ਆ। ਤੇ ਬਾਕੀ ਬਾਨੇ ਬੂਨੇ ਦੁੱਧ ਜੀ ਗਏ ਪਏ ਉਹਦੀ ਭਲਾ ਲੱਸੀ ਭਲਾ ਵੱਧ ਸੋਲਾਂ ਸਤਾਰਾਂ ਕਿਲੋ ਭਰਦੇ ਨਹੀਂ, ਚੌਦਾਂ ਪੰਦਰਾਂ ਕਿਲੋ ਤਾਂ ਨਹੀਂ ਜਾਂਦੀ ਕਿਤੇ ਵੀ।
ਠੀਕ ਆ। ਹਾਂਜੀ। ਜੀ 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 ਜੀ।
ਬਹੁਤਾ ਚੰਗਾ ਰੰਗ ਪਿਆ ਜੀ।
ਤੇ ਥਣ ਥੂਣ ਕਿੱਦਾਂ ਬਾਤ ਕੱਢ ਨਹੀਂ ਕੋਈ?
ਮੈਂ ਨਾ ਕੋਈ ਚੱਕਰ ਨਹੀਂ ਵੀ ਜੀ, ਠੰਡੀ ਪਾਸ ਕਰਕੇ ਲਈ ਜੀ ਆਪਾਂ, ਤੁਹਾਨੂੰ ਪਤਾ।
ਠੀਕ ਆ।
ਹਾਂਜੀ, ਮੁੱਲ ਨਿਕਾਇਆ ਬਸ ਆਪਾਂ ਪੈਂਤੀ ਹਜ਼ਾਰ ਦੀ ਦੇ ਦੇਣੀ, ਤਾਂ ਮੁੱਲ
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਜਾ ਜਾਇਜ਼ ਕਰਨਾ।
ਨਾ ਕਰੀਏ ਵੀ।
ਤੇ ਵੀਰ ਕੋ ਛੋੜ ਤੇ ਕਰਾਉਣੀ ਪੈਣੀ।
ਕਰਾ ਲਓ ਕਰਾ ਲਓ ਕਰਾ ਲਓ ਜੀ।
ਦੱਸੋ ਫੇ।
ਚਲੋ ਦੋ ਹਜ਼ਾਰ ਘੱਟ ਕਰ ਲਓ, ਤੇਤੀ ਦੀ ਦੇ ਦਾਂਗੇ।
ਤੇਤੀ ਦੀ, ਬੱਤੀ ਦੀ।
ਤਾਂ ਜਾਣਦੇ ਆ ਬੱਤੀ ਦੇ ਦਾ ਤੂੰ।
ਤਾਂ ਬੱਤੀ ਦੀ ਜਾਂ ਤੇ ਤੁਸੀਂ ਕੋ ਬੱਤੀ ਦੀ।
ਲੈ ਫੇ ਇਕੱਤੀ ਕਾ ਤੀਹ
ਹਾਂ,
ਉਹ ਨਹੀਂ
ਦੀ ਉਹ ਹੁਣ।
ਨਾ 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 ਨਾ,
ਵੀਰੇ, ਨਹੀਂ ਫਿਰ
ਜਾਣ ਦੇ ਤੀਹ ਦੀ ਕੁਛ ਨਹੀਂ ਹੁੰਦਾ,
ਚੱਲ ਜਾਣ ਦੇ ਭਰਾਵਾ, ਜਾਣ ਦੇ,
ਚੱਲ ਜਾਣ ਦੇ ਯਾਰ, ਜਾਣ ਦੇ ਫਿਰ।
ਜਾਣ ਦੇ ਕੋਈ ਚੱਕਰ ਨਹੀਂਗਾ।
ਜਾਣ ਦੇ, ਕੋਈ ਜਾਣ ਦੇ ਖੋਲਾ
ਹਾਂ,
ਆਪਾਂ ਸਾਰੀਆਂ ਜੋ ਨਫੇ ਨੀ ਲੈਣੇ।
ਨਾ ਨਾ ਨਾ, ਆਹ
ਨਹੀਂ, ਜਾਣ ਦੇ, ਕੋਈ ਗੱਲ ਨਹੀਂ, ਜਾਣ ਦੇ।
ਹਾਂਜੀ,
ਤੈਨੂੰ ਵੀ ਆਪਾਂ ਨਿੱਕੇ ਨਿੱਕੇ ਰੇਟ ਬਣਾ ਕੰਮ ਚੱਲ ਜੇ, ਜਿਹੜੀ ਗੱਲ ਆ ਜੀ।
ਮੈਂ ਕਹਿੰਦਾ ਸਵਾਦ ਆਵੇ ਅਗਲੇ ਵੀਡੀਓ ਵੇਖਣ ਵਾਲਿਆਂ ਨੂੰ ਵੀ ਸਵਾਦ ਆਵੇ, ਵੀਡੀਓ ਬਣੀ ਆ।
ਹਾਂਜੀ, ਬਸ ਬਸ।
ਆ ਵੀ ਸੂਈ ਚੋਂ ਕਰ।
ਇਹ ਸੂਈ ਆ,
ਹਾਂਜੀ ਹਾਂਜੀ।
ਇਹ ਥੱਲੇ ਦੁੱਧ ਪੰਦਰਾਂ ਸੋਲਾਂ ਕਿਲੋ ਤਿਆਰ ਜੋ ਜੀ।
ਦੁੱਧ ਪੰਦਰਾਂ ਤੋਂ ਸੋਲਾਂ ਕਿਲੋ।
ਸੂਈ ਥੋੜੀ ਵੀਹਾਂ ਪੰਜੀਆਂ ਦਿਨਾਂ ਦੀ ਹੈਗੀ, ਮਗਰ ਕਾਲੀ ਚਿੱਟੀ ਡੱਬੀ ਵੱਛੀ ਜੋ।
ਅੱਛਾ, ਵੱਛੀ ਮਗਰਿਆ ਇਹਦੇ।
ਵੱਛੀ ਵੱਛੀ ਵਾਲੀ ਗੱਲ ਵੱਛੀ ਮਗਰ ਗਿਆ।
ਮਗਰ ਵੱਛੀ ਜੋ।
ਕੱਦ ਕਾਠ ਦਾ ਵੀ ਚੰਗਾ।
ਹਾਂਜੀ,
ਠੰਡੀ ਕੱਦ ਕਾਠ ਚੋਂ ਚੋਂ ਬਹੁਤੀ ਚੰਗੀ
ਆ ਵੇਖ, ਜਾਣ ਦਿਓ ਜੀ, ਕਰੋ ਚੈੱਕ, ਪ੍ਰਿੰਟ ਵੇਖੋ ਕਿੱਡਾ ਸੋਹਣਾ ਵਾ। ਹੁਣ ਦੁੱਧ ਪੰਦਰਾਂ ਸੋਲਾਂ ਪੰਦਰਾਂ ਕਿਲੋ।
ਪੰਦਰਾਂ ਕਿਲੋ ਤਿਆਰ, ਆਪਣੀ ਦੋ ਡੰਗ ਤਿੰਨ ਡੰਗ ਚੌਕ ਤਸੱਲੀ ਕਰ ਲੈ, ਜਿਹੜੀ ਗੱਲ ਹੈ ਜੀ।
ਆਹ ਵੇਖੋ ਜੀ, ਬਾਕੀ ਇਹ ਵੀ ਪ੍ਰਿੰਟ ਜਿਹੜਾ ਚੰਗਾ ਵਾ, ਸੋਹਣੀ ਆ, ਪਲੀ ਆ, ਕਾਇਮ ਆ, ਕੋਈ ਬੰਨੇ ਲਿੱਸੀ ਨਹੀਂ ਗੀ।
ਖਾਲੀ ਇੱਥੇ ਘੁਮਾ ਲਿਆ ਕਰੋ।
ਆ ਜਾਓ ਵੀਰ ਜੀ, ਆ ਜਾਓ, ਮੋੜ ਲਿਆਓ। ਧੁੰਦ ਆ, ਫਿਰ ਧੁੰਦ ਦੇ ਵਿੱਚ ਦਿਖਦਾ ਘੱਟ ਆ ਅੱਗੇ।
ਹਾਂਜੀ,
ਆਹ ਵੇਖੋ, ਚੈੱਕ ਕਰੋ।
ਬਾਕੀ ਦੁੱਧ ਨੇ ਪੰਦਰਾਂ ਸੋਲਾਂ ਕਿਲੋ ਦਹੀਂ ਜ਼ਰੂਰ ਤੇ ਚੰਗੀ ਗਾਂ ਹੈਗੀ।
ਹਾਂਜੀ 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 ਹਾਂਜੀ,
ਸੂਈ ਥੋੜੀ ਵੀਹਾਂ ਦਿਨਾਂ ਤੇ ਹੈਗੀ ਆ, ਮਗਰ ਵੱਛੀ ਜੋ।
ਠੀਕ ਆ। ਮਗਰ ਵੱਛੀ ਇਹਦੇ, ਵੱਛੀ ਵੀ ਦਿਖਾ ਦਿੰਨੇ ਆਪਾਂ।
ਆ ਬੱਚੀ ਵੇਖੋ,
ਦਿਖਾ ਦੇ ਵੱਛੀ।
ਥਾਣ ਇਹਦਾ ਵੀ ਚੰਗਾ ਲੱਗਾ, ਸੋਹਣਾ।
ਆ ਬੱਚੀ
ਆਹ ਵੇਖੋ, ਵੱਛੀ ਚੈੱਕ ਕਰੋ, ਵੱਛੀ ਵੀ ਚੰਗੀ ਆ।
ਐਂ ਦਿਖਾ ਲਓ ਐਂ।
ਆਹ ਵੱਛੀ ਹੈ। ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰੋ। ਇਹਨੂੰ ਵੀਰ ਜੀ ਰੱਸੀ ਪਾਉਣ ਦੀ ਲੋੜ ਪੈਂਦੀ ਕਿ ਨਹੀਂ?
ਹਾਂਜੀ, ਪਾਲੋ ਭਲਾ ਨਾ ਪਾਲੋ, ਠੰਡੀ ਹੈ ਜੀ।
ਪਾਲੋ ਭਾਵੇਂ ਨਾ ਪਾਲੋ, ਠੰਡੀ
ਠੰਡੀ ਆ,
ਹਾਂਜੀ, ਠੰਡੀ ਹੈ।
ਠੰਡੀ।
ਠੀਕ ਆ।
ਹਾਂਜੀ, ਇਹ ਪੰਤਾਲੀ ਹਜ਼ਾਰ ਦੇ ਵਿੱਚ ਹੀ ਦੇ ਦਈਏ ਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ? ਮਾਣ ਤਾਣ ਕਿੰਨਾ ਕਰ ਦੋਗੇ?
ਤਰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਕਰਾ ਦਈਏ ਵੀਰ ਕੋ ਛੋੜ?
ਕਰਾ ਲਓ, ਕਰਾ ਲਓ ਜੀ।
ਦੱਸ ਵੀਰ, ਇੱਕ ਇੱਕੋ ਗੱਲ ਕਰਨੀ ਹੁਣ, ਮੈਨੂੰ ਨਾ ਕਹਿਣਾ ਪਵੇ।
ਚਲੋ ਹਜ਼ਾਰ ਘੱਟ ਪੂਰੋ ਪੂਰ ਚਾਲੀ ਦੀ ਜਾਣ ਦੇ ਕਿਉਂ
ਲਓ ਜੀ, ਉਹ ਚੋਂ ਮਰਜ਼ੀ ਨਾਲ ਛੋੜ ਕਰ ਦਿਓ।
ਕਰਾ ਲਓ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਮਾਨ ਤਾਨ ਹੋਊਗਾ ਜੀ।
ਅੱਗੇ ਤਾਜੀ ਸੂਈ ਆ ਗਈ।
ਹਾਂਜੀ, ਇਹਦਾ ਬੱਚਾ ਵੀ ਜੀ ਢਿੱਲਾ ਹੈ, ਸੂਈ ਥੋੜੀ ਇਹ ਵੀ ਵੀਹਾਂ ਕੁ ਦਿਨਾਂ ਦੀ ਹੈਗੀ ਜੋ, ਤੇ
ਇਹ ਸੂਈ
ਅੱਛਾ, ਵੀਹਾਂ ਕੁ ਦਿਨਾਂ।
ਦੁੱਧ ਹੈਗਾ ਜੋ ਦਸ ਗਿਆਰਾਂ ਕਿਲੋ, ਜਿਹੜੀ ਗੱਲ ਆ ਜੀ।
ਅੱਛਾ, ਦਸ ਗਿਆਰਾਂ
ਹਾਂਜੀ, ਦਸ ਗਿਆਰਾਂ।
ਇੱਥੇ ਜਿੱਥੇ ਮਰਜ਼ੀ ਚਲੋ, ਉਹ
ਕਿਲੋ ਦੁੱਧ,
ਹਾਂਜੀ, ਬੱਚਾ ਦਿਖਾ ਦਿਓ ਨਾਲ ਹੀ।
ਬੱਚਾ ਢਿੱਲਾ ਹੋਇਆ ਥੋੜਾ ਜਿਹਾ।
ਠੀਕ ਆ। ਵੀਹਾਂ ਦਿਨਾਂ ਦੀ ਸੂਈ ਹੋਈ ਹੈ ਹਨਾ।
ਅੱਲਾ ਤੇਰੇ
ਆਹ ਵੇਖੋ, ਕਰੋ ਚੈੱਕ,
ਆਹ ਬੱਚਾ ਜਿਹੜਾ ਆ ਕਾਲਾ
ਬੱਚਾ ਇਹਦਾ ਢਿੱਲਾ ਹੀ ਆ।
ਆ ਕਾ। ਹਾਂਜੀ ਹਾਂਜੀ, ਇਹ ਢਿੱਲਾ ਜੋ ਪਾਣੀ ਘੜੀ ਪੂਰਾ ਹੈ, ਜਦੋਂ ਮਰਜ਼ੀ ਇਹ ਲਾ ਲਓ।
ਆਹ ਵੇਖੋ, ਇਹ ਰੱਬ ਦੇ ਰੰਗ, ਉੱਠ ਵੀ ਸਕਦਾ, ਕੀ ਪਤਾ ਉੱਠ ਕੇ ਖੜਾ ਹੋ ਜੇ।
ਰੱਬ ਦੇ ਰੰਗ। ਹਾਂਜੀ, ਬਸ
ਤੇ ਠੰਡੀ ਧੀਰੀ ਬੜੀ, ਭਾਵੇਂ ਇੱਦਾਂ ਮਰਜ਼ੀ।
ਠੰਡੀ ਤੇ ਇੱਧਰ ਬਹਿ ਜਾਓ ਭਲਾ ਵੀ, ਬਹਿ ਕੇ ਦਿਖਾ ਦੇ, ਇੱਧਰ ਬਹਿ ਜਾ ਭਲਾ।
ਠੰਡੀ ਧੀਰੀ, ਆਹ ਵੇਖੋ, ਕਰੋ ਚੈੱਕ, ਠੰਡੀ ਧੀਰੀ।
ਨਸਲ ਵਾਲੀ ਆ ਕਿਹੜੀ ਉਦਾਂ ਹੀ ਆ।
ਹਾਂਜੀ ਹਾਂਜੀ ਹਾਂਜੀ, ਕੱਦ ਕਾਠ ਵੀ ਵੱਡਾ ਵਾ।
ਹਾਂਜੀ,
ਦੁੱਧ ਦਸ ਗਿਆਰਾਂ ਕਿਲੋ ਹੀ ਆ।
ਦੁੱਧ ਦਸ ਗਿਆਰਾਂ ਕਿਲੋ ਆਪਣੀ ਚੋਕ ਲੈ ਲੈ, ਜਿਹੜੀ ਗੱਲ।
ਦੁੱਧੋਂ ਵਾਜੂਗੀ ਭਾਈ ਥੋੜਾ ਬਹੁਤਾ?
ਦੁੱਧ ਵਿੱਚ ਚੌਦਾਂ ਤੇਰਾਂ ਚੌਦਾਂ ਕਿਲੋ ਕਰੋ।
ਵਾਧੂ ਵਾਧੂ ਵਾਧੂ।
ਪੈਣ ਸੁੱਕੀ ਤੂੜੀ ਡਈ ਜੇ, ਤੁਹਾਨੂੰ ਪਤਾ ਜਿਹੜੀ ਗੱਲ।
ਪੁੱਠੇ ਪੁੱਠੇ ਦੀ ਕਿਉਂ
ਹੁਣ ਗਾਂ ਦਾ ਵੀ ਵੀਹ ਬਾਈ ਕਿਲੋ ਵਾਲੀ, ਇਹਦੇ ਥੱਲੇ ਪੰਦਰਾਂ ਕਿਲੋ ਹੀ ਆ, ਤੇ ਇਹ ਥੱਲੇ ਗਿਆਰਾਂ ਲੀਟਰ ਹੋਊ ਜਿਹੜੀ ਗੱਲ ਚੋ।
ਹਾਂਜੀ ਹਾਂਜੀ। ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਤਾਂ ਆਪਾਂ ਦੇ ਵਿੱਚ ਲਈ ਚਾਲੀ ਬਤਾਲੀ ਹਜ਼ਾਰ ਦੀ ਵੀ, ਤੇ ਬੱਚਾ ਮਰਨੇ ਪਿਆ ਪੈਂਤੀ ਹਜ਼ਾਰ ਦੇ ਦਾਂਗੇ, ਜੇ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ,
ਹੋਰ ਕਰਦਾ
ਛੋੜ ਕਰ ਦੋਗੇ?
ਤੇਤੀ ਹਜ਼ਾਰ ਦੇ ਦਾਂਗੇ ਵੀ ਜੀ।
ਕਰਦਾ ਕਰਦਾ।
ਠੀਕ ਆ ਜੀ, ਬਾਕੀ ਆਪਣੀ ਮਰਜ਼ੀ ਨਾਲ ਛੋੜ ਕਰ ਦਿਓ।
ਆ ਮਰਜ਼ੀ ਦਾ ਕਦੇ ਫੋਨ ਲਾ ਕੇ ਗੱਲ ਨੂੰ।
ਆਪਾਂ ਨਹੀਂ ਇਹ 'ਚੋਂ ਕਹਿਣਾ, ਜੇ 'ਚ ਤੁਸੀਂ ਕਹਿ ਤਾ ਮਹਿੰਗੀ ਲਿਆਂਦੀ ਆ।
ਹਾਂਜੀ, ਕਿਉਂ ਤੁਹਾਨੂੰ ਦੱਸਿਆ ਪਿਆ ਜਿਹੜੀ ਉੱਚੇ ਮੁੱਲ ਦੀ ਲਈ, ਥੋੜਾ ਬੱਚਾ ਢਿੱਲੇ ਹੋਣ ਦੇ ਵਿੱਚ ਆਪਾਂ ਡਏ ਲੈਣ, ਜਿਹੜੀ ਗੱਲ ਹੈ।
ਜੀ ਜੀ ਜੀ। ਤੇ ਅੱਗੇ ਵੱਡੀ ਮੱਝ ਆ ਗਈ ਹਨਾ,
ਹਾਂਜੀ, ਅੱਗੇ ਮੈਂ ਆ ਗਈ ਜੀ।
ਆਹ ਮੱਝ ਆ ਗਈ ਵੱਡੀ,
ਇਹ ਵੀ ਸੂਈ ਤਾਜੀ,
ਇਹ ਸੂਈ ਤਾਜੀ ਹੈ ਨਾ, ਵੀਹਾਂ ਦਿਨਾਂ ਦੀ ਪੰਜੀਆਂ ਸੂਈ, ਦੁੱਧ ਤੇਰਾਂ ਕਿਲੋ ਖੁੱਲਾ ਡੁੱਲਾ ਹੋਊਗਾ ਜੋ।
ਉਹ ਉਹ ਬੱਚਾ
ਤੇਰਾਂ ਕਿਲੋ ਦੁੱਧ, ਠੀਕ ਆ।
ਹਾਂਜੀ ਹਾਂਜੀ,
ਕੱਦ ਪੂਰਾ ਵੱਡਾ ਵਾ ਇਹਦਾ। ਬੱਚਾ ਕੱਟੀ ਕੱਟਾ ਮਗਰ ਇਹਦੇ?
ਵੱਡੀ ਮੱਝ ਹੈ ਛੋਟੀ ਨਹੀਂ ਨਹੀਂ ਕੱਟਾ ਹੈ।
ਇਹਦਾ ਮੇਰੇ ਮਗਰ ਕੱਟਾ ਜੋ।
ਕੱਟਾ ਮਗਰ ਆ ਜੀ ਇਹਦੇ, ਠੀਕ ਆ।
ਆ ਯਾਰ, ਆ ਕੱਟਾ ਯਾਰ।
ਕੱਦ ਕਾਠ ਪੂਰਾ ਵੱਡਾ।
ਆ ਨੀਲੀ ਰਾਵੀ ਵਾਲਾ ਕਿ ਦੂਜਾ?
ਨਹੀਂ ਨਹੀਂ, ਆ ਲੋਹਾ ਆ, ਲੋਹਾ ਜੀ।
ਇਹ ਆ ਆ ਲੋਹਾ।
ਆ ਲੋਹਾ ਕੱਟਾ ਜੀ ਇਹਦਾ, ਆ ਵੇਖੋ। ਬਾਕੀ ਮੱਝ ਵੇਖੋ, ਮੱਝ ਵੀ ਆਪ ਵੀ ਵੱਡੀ ਆ ਪੂਰੀ, ਕੱਦ ਪੂਰਾ ਵੱਡਾ ਵਾ। ਲੇਵਾ ਚੈੱਕ ਕਰੋ ਜੀ, ਲੇਵਾ ਵੀ ਸੋਹਣਾ ਵਾ ਜੀ, ਥਣ ਵੀ ਚੰਗੇ ਲੱਗੇ ਆ।
ਬਹੁਤ ਹੀ ਚੰਗਾ ਹੈ। ਸਵਾਰੀ ਬੜੀ ਚੰਗੀ ਲੱਗੀ ਹੈ।
ਆ ਵੇਖੋ, ਆ ਜਾਓ ਵੀਰ ਜੀ, ਕਰੋ ਚੈੱਕ।
ਪੂਰੀ ਵੱਡੀ ਮੈਂ ਥੋੜਾ ਤੁਹਾਨੂੰ ਪਤਾ ਸੂਈ ਦੇ ਵਿੱਚ ਵੀਹਾਂ ਦੇ ਸੂਆ ਦਾ ਤੀਜਾ ਤਾਂ ਵੀਹਾਂ ਕੁ ਦਿਨਾਂ ਦੀ ਸੂਈ ਜੋ।
ਕਿੰਨੇ ਕੁ ਦਿਨਾਂ ਦਾ ਸੂਆ ਵੀਰ ਜੀ ਇਹਦਾ? ਅੱਛਾ, ਵੀਹਾਂ ਦਿਨਾਂ ਦੀ ਸੂਈ ਆ ਤੇ ਤੀਜੇ ਸੂਏ ਸੂਈ ਆ।
ਹਾਂਜੀ, ਤੀਜੇ ਸੂਏ ਸੂਈ ਹੈ ਜੀ ਇਹ।
ਠੀਕ ਆ। ਕੱਦ ਪੂਰਾ ਵੱਡਾ ਵਾ ਇਹਦਾ ਹਨਾ।
ਹਾਂਜੀ।
ਠੀਕ ਆ। ਤੇ ਦੁੱਧੋਂ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਨਹੀਂ, ਦੁੱਧੋਂ ਵਿੱਚ ਤੁਹਾਨੂੰ ਪਤਾ ਗਾਂ ਨੂੰ ਪੈਣ ਦੇ ਤੂੜੀ ਡਈ ਇੰਨਾ ਬਾਰਾਂ ਤੇਰਾਂ ਕਿਲੋ ਦਹੀਂ ਜਾਊ, ਜਿਹੜੀ ਗੱਲ ਹੈ ਜੀ।
ਮੈਂ ਕਿਹਾ ਕੀ ਤਾਂ ਵਧਾ ਦੇ ਕੋਈ।
ਗਾੜੀ ਸੇਵਾ ਹੋਈ, ਸੇਵਾ ਜੋ ਮਰਜ਼ੀ ਸੇਵਾ ਦੀ ਗੱਲ ਹੈ।
ਕੋਈ ਪਤਾ ਹੀ ਨਹੀਂ ਹੁੰਦਾ ਜੀ, ਇਸ ਗੱਲ ਸੇਵਾ ਦੀ ਗੱਲ ਹੈ ਨਾ ਵੀ ਇਹ ਆਪਣੀ ਸਕਦਾ ਕੋਈ ਪੰਦਰਾਂ ਵਿੱਚ ਹੋ ਸਕਦਾ ਕਿ ਵੱਡੀ ਮੈਂ ਜਿਹੜੀ ਗੱਲ ਆ ਵੀ।
ਹਾਂ, ਵੱਡੀ ਆ।
ਹਾਂਜੀ, ਸਾਂਭ ਸਿਰ ਤੇ, ਸਾਂਭ ਸਿਰ ਤੇ ਜੀ।
ਬਾਕੀ ਸਾਂਭ ਦੇ ਸਿਰ ਤੇ ਦੁੱਧ ਹੁੰਦਾ ਜੀ। ਜੀ।
ਪੱਠੇ ਪੁੱਠੇ
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਬਿਆਸੀ ਹਜ਼ਾਰ ਦੇ ਦਾਂਗੇ। ਮੁੱਲ ਆਪਾਂ ਇਹਨੇ ਵੀ ਲੱਖ ਮੰਗਣਾ ਦੇ, ਜਿਹੜੀ ਦੇਣ ਵਾਲੀ ਗੱਲ ਆ ਕੋਈ।
ਮਾਣ ਤਾਣ
ਮਾਨ ਤਾਨ ਹੋਰ ਹਜ਼ਾਰ ਘੱਟ ਕਰ ਲਾਂਗੇ।
ਭਰਾ ਕੋ ਕਰਾ ਲਈਏ
ਦੋ ਦੋ ਛੱਡ ਦਾਂਗੇ ਅੱਸੀ ਚੋਂ।
ਕਰਾ ਲਓ, ਕਰਾ ਲਓ ਮਾਨ ਜੀ।
ਅੱਸੀ ਚ ਦੋ।
ਦੋ ਛੱਡ ਦਾਂਗੇ।
ਹਾਂ, ਦੋ।
ਚਲੋ ਚਲੋ ਕੋਈ ਗੱਲ ਨਹੀਂ, ਆਈ
ਵੇਖ ਲਓ, ਤੁਹਾਡੇ ਨਾਲ ਵੱਧ ਮਾਣ ਕਰਦਾ ਵਾ।
ਪਰ ਮੈਂ ਵੀ ਚੰਗੀ
ਤੁਸੀਂ ਵੀ ਥੋੜਾ
ਆਈ ਇਹਨੇ
ਤੇ ਮੈਂ
ਦਿਲ ਵੱਡਾ ਕਰ ਲਓ।
ਥੋੜਾ ਮਾਲ ਵਿਕਦਾ,
ਵੀਰ ਨੇ ਵੇਖ ਲਓ ਦੋ ਛੱਡਤਾ ਅੱਸੀ ਚ, ਤੁਸੀਂ ਅੱਸੀ ਚੋਂ ਇੱਕ ਚ।
ਉਹ ਉਹਨਾਂ ਦੇ ਕੋਈ ਮਾਲ ਕੋਈ ਨਫੇ ਨਾ ਵੇਗੀ, ਕੋਈ ਬਰਾਬਰ ਵੇਗੀ, ਮਾਲ ਵਿਕਦਾ ਜਾਵੇ ਗਾਂ ਫਿਰ ਜਿਹੜੀ ਗੱਲ ਹੋਈ।
ਹਾਂ
ਠੀਕ ਠੀਕ ਆ। ਤੇ ਅਗਲੀ ਤੋਰ ਲਓ। ਇਹ ਅਗਲੀ ਸੂਈ ਆ।
ਸੂਈ ਸੂਈ
ਉਹ ਵੀ ਸੂਈ ਥੋੜੀ ਪੰਦਰਾਂ ਦਿਨ ਸੂਈ ਦੇ ਮਗਰ ਕੱਟੀ ਨੀਲੀ ਦੀ ਜੀ।
ਅੱਛਾ, ਉਹਦੇ ਮਗਰ ਕੱਟੀ ਆ।
ਹਾਂਜੀ,
ਆ ਵੇਖੋ, ਕੱਦ ਇਹਦਾ ਵੀ ਚੰਗਾ ਤੇ ਕੱਟੀ ਤੁਹਾਨੂੰ ਦਿਖਾ ਦਈਏ। ਆਹ ਕੱਟੀ ਆ ਇਹਦੀ, ਸੋਹਣੀ ਸੁਨੱਖੀ ਆ ਜੀ ਕੱਟੀ ਵੀ। ਆਹ ਵੇਖੋ ਜੀ, ਆਹ ਮੱਝ ਆ। ਸੂਆ ਇਹਦਾ ਵੀਰ ਜੀ ਤੀਜਾ ਹੋਊ।
ਇਹਦਾ ਵੀ ਤੀਜਾ ਹੀ ਵੀਰ ਜੀ, ਇਹਦਾ ਵੀ ਤੀਜਾ।
ਆਹ ਵੇਖੋ, ਤੀਜਾ ਸੂਆ ਤੇ ਕੱਟ ਵਾਲਾ ਲੇਵਾ ਜੀ, ਜਿੱਦਾਂ ਕਹਿ ਦਿੰਦੇ ਕੱਟ ਵਾਲਾ ਲੇਵਾ। ਸੋਹਣੀ ਆ ਜੀ ਇਹ ਵੀ।
ਇਹ ਥੱਲੇ ਦੁੱਧ ਬਾਰਾਂ ਕਿਲੋ ਤਿਆਰ ਜੋ ਜੀ।
ਬਾਰਾਂ ਕਿਲੋ।
ਹਾਂਜੀ,
ਆਹ ਵੇਖੋ, ਆਹ ਵੇਖੋ, ਆਉਣ ਦੋ ਵੀਰ ਜੀ, ਆ ਜਾਓ। ਬਾਕੀ ਵੀਰ ਕੋ ਹਰ ਵੇਲੇ ਪਸ਼ੂ ਹਾਜ਼ਰ ਹੁੰਦੇ ਆ, ਜਦੋਂ ਮਰਜ਼ੀ ਆਓ, ਦੋ ਚਾਰ ਪਸ਼ੂ ਤੁਹਾਨੂੰ ਮਿਲਣਗੇ ਹਰ ਵੇਲੇ।
ਜਦੋਂ ਮਰਜ਼ੀ, ਜਦੋਂ ਮਰਜ਼ੀ।
ਥਣਾਂ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ?
ਥਣਾਂ ਦੀ ਕੋਈ ਚੱਕਰ ਨਹੀਂ ਜੀ, ਚੋਣ ਪੋਲੀ, ਕੋਈ ਭੂਰ ਛੱਟਾ, ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਹੋ ਖੁੱਲਾ ਡੁੱਲਾ ਜੀ। ਹਾਂਜੀ, ਆਪਣੇ ਦੋ ਡੰਗ ਵਾਲ ਨੂੰ ਤਸੱਲੀ ਕਰ ਲਈ ਜਿਹੜੀ ਗੱਲ।
ਠੀਕ ਆ। ਮਗਰ ਕੱਟੀ ਆ ਗਈ।
ਇਹਦੇ ਮਗਰ ਕੱਟੀ ਆ ਜੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਪਚਾਸੀ ਹਜ਼ਾਰ ਦੀ ਦੇ ਦਈਏ ਜੀ।
ਮਾਣ ਤਾਣ ਜੇ ਵੀਰ ਨੇ ਹੋਰ ਘੱਟ ਕਰਦਾ ਤਾਂ ਫੇਰ ਕਹਿ ਦੇਣਾ ਮੈਂ।
ਹੋਰ ਦੋ ਹਜ਼ਾਰ ਛੱਡ ਦਾਂਗੇ ਜੀ। ਠੀਕ ਹੈ, ਉਹ ਬਹੁਤ ਤਵਾ
ਦੱਸ ਵੀਰ
ਜਾਂ ਬਿਆਸੀ ਹਜ਼ਾਰ ਦੀ ਦਾਂਗੇ,
ਜਾਂ।
ਹੈਂ, ਅੱਗੇ ਉਹਨੇ ਅੱਸੀ ਤੋਂ ਅੰਦਰ ਕੀਤੀ ਆ ਵੱਡੀ ਮੱਝ
ਬਿਆਸੀ ਬਿਆਸੀ ਦੀ। ਹਾਂ ਨਾ ਜੀ।
ਠੀਕ ਹੈ ਜੀ।
ਚਲੋ ਇਹ ਵੀ ਮੈਂ ਚੰਗੀ ਆ ਜੇ ਜੋੜਾ ਲਊ ਥੋੜਾ ਹੋਰ ਵਾਧਾ ਘਾਟਾ ਹੋ
ਹੈਂ।
ਹੋਰ ਵਾਧਾ ਘਾਟਾ ਕਰ ਲਓ, ਜੋੜਾ ਲਊ।
ਜਾਊ।
ਦੱਸ ਦੋ ਫੇਰ, ਥੋੜਾ ਬਹੁਤਾ ਕਰ ਦਈਏ।
ਜੋੜਾ ਲਊ। ਬਿਆਸੀ ਦੀ ਕਹਿ ਤਾ ਤੁਹਾਨੂੰ, ਬਿਆਸੀ ਦੀ।
ਬਿਆਸੀ,
ਹਾਂ
ਹੋਰ ਯਾਰ ਛੱਡ ਦਾ, ਇਕਿਆਸੀ ਦੇ ਦਾਂਗੇ।
ਅੱਸੀ ਪੂਰਾ ਕਰ ਦੋ ਫੇਰ।
ਕਰਦੇ ਆ ਜਾਨ ਦੇ।
ਜਾਨ ਦੇ ਕੋਈ ਰੱਖਣਾ ਨਹੀਂ, ਆਪਾਂ ਵੇਚਣੇ ਆ ਸਾਰੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਵੇਚਣ ਦਾ ਆਪਾਂ ਤੈਨੂੰ ਬਿਲਕੁਲ ਜਾਇਜ਼
ਵੇਚਣ ਵਾਲਾ ਕੰਮ ਕਰਨਾ।
ਹਾਂ, ਅਗਲੇ ਵੀ ਲੈ ਆ ਵੀਰ ਕੱਢ ਕੇ।
ਪਾਉਣੀ।
ਆ ਵੀ ਝੋਟੀ ਬਿਲਕੁਲ ਤਾਈ ਸੀ ਆ ਬੱਚਾ ਜੀ।
ਇਹ ਤਿੰਨਾਂ ਚੌਂ ਦਿਨਾਂ ਦੀ ਸੂਈ ਜੋ।
ਅੱਛਾ, ਤਾਜੀ ਆ ਬੱਚਾ ਜੀ ਇਹਦਾ।
ਆ ਜਾਓ ਵੀਰ ਜੀ, ਕੱਢ ਲਿਆਓ ਬਾਹਰ ਝੋਟੀ। ਸੂਆ ਇਹਦਾ ਕਿੰਨਾ ਵਾ?
ਇਹਦਾ ਪਹਿਲਾ ਇਹ ਪਹਿਲਣ ਆ ਜੀ।
ਅੱਛਾ, ਪਹਿਲਾ ਹੀ ਸੂਆ ਇਹਦਾ।
ਹਾਂਜੀ, ਪਹਿਲਣ ਪਹਿਲਣ।
ਆ ਵੇਖੋ, ਪਹਿਲਾ ਸੂਆ ਸੂਈ ਆ। ਚੈੱਕ ਕਰੋ ਜੀ, ਕੱਦ ਕਾਠ ਸੋਹਣਾ ਇਹਦਾ, ਲੇਵਾ ਚੈੱਕ ਕਰੋ ਕਿੱਡਾ ਸੋਹਣਾ ਲਈ ਫਿਰਦੀ ਹੈ ਜੀ। ਕਰੋ ਚੈੱਕ।
ਇਹ ਥੱਲੇ ਅੱਠ ਲੀਟਰ ਬੋਲਾ ਹੋਊਗਾ ਜੀ।
ਅੱਠ ਲੀਟਰ ਬੋਲਾ ਜੀ।
ਹਾਂਜੀ।
ਠੀਕ ਆ, ਜਾਣ ਦੋ। ਆ ਜਾਓ ਵੀਰ ਜੀ, ਮੋੜ ਲਿਓ। ਬਾਕੀ ਕੱਦ ਵੀ ਸੋਹਣਾ ਵਾ, ਝੋਟੀ ਆਪ ਵੀ ਸੋਹਣੀ ਆ। ਆਹ ਵੇਖੋ,
ਸਿੰਘ ਸੁੰਗ ਨਿੱਕਾ ਚੰਗੀ ਤੋਂ।
ਮਗਰ ਕੱਟੀ ਕੱਟਾ ਵਾ ਇਹਦੇ?
ਇਹਦੇ ਮਗਰ ਕੱਟੇ ਹੀ ਹਰੇ।
ਅੱਛਾ, ਕੱਟੀ ਆ ਮਗਰ ਇਹਦੇ,
ਕੱਟੀ ਨਾ ਦੀ ਆ। ਕੱਟਾ ਕੱਟਾ ਕੱਟਾ।
ਕੱਟਾ ਮਗਰ, ਕੱਟਾ ਮਗਰ ਆ ਜੀ ਇਹਦੇ। ਅੱਠ ਕਿਲੋ ਬੋਲਾ ਇਸ ਟਾਈਮ ਤੇ ਹਾਜ਼ਰ।
ਅੱਠ ਕਿਲੋ ਬੋਲਾ ਤਿਆਰ ਹੈ ਆਪਣੇ ਕੋਲ, ਦੋ ਡੰਗ ਤਸੱਲੀ ਕਰ ਲੈਣੀ।
ਠੀਕ ਆ।
ਹਾਂਜੀ।
ਤੇ ਥਣਾਂ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ?
ਥਣਾਂ ਦੇ ਵਿੱਚ ਹੀ ਫਰਕ ਹੈਗਾ, ਅੱਧਾ ਕੁ ਥਣ ਆਉਂਦਾ ਹੈ ਝੋਟੀ ਦਾ। ਪਹਿਲਾਂ ਸੂਈ, ਪਤਾ ਨਹੀਂ ਕੀ ਚੱਕਰ ਹੈ, ਜਾਂ ਚਾਲੇ ਪਵੇ, ਆਪਾਂ ਟੀਕਾ ਟੂਕਾ ਲਵਾਤਾ ਅੱਧਾ ਵੀ।
ਕਿਹੜੇ ਥਣ ਚੋਂ?
ਇਹ ਮਗਰਲੇ ਥਾਂ ਦਾ ਬਹਿਣੀ ਜਿੱਧਰੇ ਬੰਨੇ ਬਹੀਦਾ ਜੀ, ਆਹ ਜਿਹੜਾ ਥਣ ਜਿਹੜਾ ਜੀ।
ਮਗਰ ਮਗਰ ਬਹਿਣੀ ਵਾਲਾ, ਬਹਿਣੀ ਵਾਲਾ ਆ
ਹਾਂਜੀ।
ਅੱਛਾ, ਇਹ ਇਹ ਚੋਂ ਧਾਰਾਂ ਘੱਟ ਆ ਕਿ
ਹਾਂ, ਅੱਧਾ ਥਣ ਤੇ ਅੱਧਾ ਲੱਗ ਚੱਲੋ
ਤੇ
ਅੱਧਾ
ਜਿਹੜੀ ਗੱਲ।
ਅੱਧਾ ਲੈ ਕੇ ਚੱਲੋ
ਆ ਤਾਜੀ ਸੂਈ ਤਨਾ ਚਾਹੁੰਦਾ ਨੇ, ਬਾਕੀ ਟੀਕੇ ਟੂਕੇ ਲੱਗ ਗਏ ਨੇ, ਪਰ ਚੱਲ ਵੀ ਸਕਦਾ ਜਿਹੜੀ ਗੱਲ ਆ ਵੀ।
ਅੱਧਾ ਮੰਨ ਕੇ ਚੱਲ। ਸੂ ਸੂਆ ਪਹਿਲਾ ਹੀ ਆ।
ਸੂਆ ਪਹਿਲਾ ਜੀ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵਿੱਚ ਹੁਣ ਆਪਾਂ ਸੱਤਰ ਬਹੱਤਰ ਹਜ਼ਾਰ ਦੀ ਲਈ ਸੀ, ਹੁਣ ਤੁਹਾਨੂੰ ਬਾਅਦ ਕਰਨਾ ਪੈਣਾ ਵਾ ਤਾਂ ਠਾਂ ਆਪਾਂ ਹੁਣ ਪੈਂਹਠ ਹਜ਼ਾਰ ਦੇ ਦਈਏ ਜੀ।
ਛੋੜ ਕਰ ਦੋਗੇ ਪੈਂਹਠ ਹਜ਼ਾਰ ਚੋਂ?
ਹੋਰ ਦੋ ਹਜ਼ਾਰ ਛੱਡ ਦਾਂਗੇ ਜੀ।
ਠੀਕ, ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ। ਹਾਂਜੀ।
ਹੁਣ ਵੀਰ ਕੋ ਕਰਾ ਲਈਏ ਕਹਿੰਦੇ
ਕਰਾ ਲਓ ਕਰਾ ਲਓ ਜੀ, ਅਸੀਂ ਤਾਂ ਨਾ ਜਿਹੜਾ ਤੁਹਾਨੂੰ ਦੱਸਦਾ ਵੀ ਥਣ ਅੱਧਾ ਜਿਹੜੀ ਗੱਲ ਜੋ।
ਉਹ ਪੂਰੀ ਦੇ ਦਾਂਗੇ ਸੱਠ ਦੀ ਯਾਰ।
ਸੱਠ ਹਜ਼ਾਰ ਦੇ ਦਾਂਗੇ।
ਸੱਠ ਦੀ।
ਆ ਸੱਠ ਦੀ, ਸੱਠ।
ਹਾਂਜੀ।
ਠੀਕ ਆ, ਬਾਕੀ ਫੋਨ ਲਾ ਲੇ ਕੋਈ ਭੈਣ ਭਰਾ,
ਫੋਨ ਲਾ ਲੈ ਕੋਈ, ਝੋਟੀ ਚੰਗੀ ਆ, ਚੋਣ ਚੋਣ ਬੜੀ ਚੰਗੀ ਆ,
ਫੋਨ ਲਾਵੇ, ਕੋਈ ਗੱਲ ਨਹੀਂ ਆ। ਹਾਂਜੀ। ਨਹੀਂ
ਮੋੜਨਾ ਨਹੀਂ ਕਿਸੇ ਨੂੰ ਵੀ, ਹਨਾ।
ਮੋੜਨਾ ਨੀ।
ਨਹੀਂ ਮੋੜਦੇ ਨਹੀਂ ਜਿਹੜੀ ਗੱਲ ਆ।
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਨਾ ਬਸ ਵੀ ਜੀ ਇਹੋ ਹੀ ਆ ਵੀ ਆਪੇ ਹੁਣ ਬੇਨਤੀ ਜਿਹੜੀ ਵਾਲੇ ਆਪਣੇ ਦੋ ਡੰਗ ਵੀਰ ਤਸੱਲੀ ਕਰਕੇ ਖੜਿਆ ਕਰਨ, ਜਿਹੜਾ ਮੁੜ ਕੇ ਫੋਨ ਲਾਉਣਾ ਆ ਉਹ ਅਜੇ ਜਿਹੜੀ ਗੱਲ ਪਹਿਲਾਂ ਤਾਂ ਆਪਾਂ ਨੂੰ ਜੀ ਕੋਈ ਦਿੱਕਤ ਆਈ ਨਹੀਂ ਜਿਹੜੀ ਗੱਲ ਆ ਵੀ।
ਜੀ। ਅੱਛਾ ਅੱਛਾ ਜੀ।
ਅਤੇ ਨਾ ਆਪਾਂ ਕਦੇ ਇਹ ਨਹੀਂ ਕਈ ਬੰਦੇ ਛੱਡ ਛੱਡ ਉਹ ਡੰਗਰ ਆਇਆ, ਆਪਾਂ ਆਪਣਾ ਉੱਤੋਂ ਕੋਈ ਡੰਗਰ ਨਹੀਂ ਥਣਾਂ ਦੇ ਵਿੱਚ ਆਇਆ ਜਿਹੜਾ ਗੱਲ ਆ।
ਜੀ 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 ਜੀ, ਇੱਦਾਂ ਹੀ ਹੈ ਜੀ।
ਤੇ ਜਿਹੜਾ ਆਪਾਂ ਦੱਸਾਂਗੇ ਨਿਕਲੂ, ਉਹ ਆਪਣੀ ਦੋ ਡੰਗ ਤਸੱਲੀ ਕਰ ਲੇ ਕੋਈ,
ਉਹ ਨਿਕਲੂਗਾ, ਕੋਈ ਜਿੱਦਾਂ ਮਰਜ਼ੀ ਚੋਲੇ।
ਠੀਕ ਹੈ, ਠੀਕ ਹੈ ਜੀ।
ਜਿੱਦਾਂ ਮਰਜ਼ੀ ਝੋਲੇ ਜਿਹੜੀ ਗੱਲ ਆ।
ਆਹੀ ਤਿੰਨ ਮੱਝਾਂ ਤੇ ਚਾਰ ਗਾਵਾਂ ਵੀਰ ਨੇ ਵੇਚਣੀਆਂ, ਤੇ ਫੋਨ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਕੇ ਆਪਣੀ ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜਾ ਗੱਭਣ ਪਸ਼ੂ ਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।